ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਤਨ ਤਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਸ਼ਹੀਦ ਸਿੰਘ ਫੌਜਾਂ ਤਨ ਤਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਤਨ ਤਨ ਗੁਰੂ ਰਾਮਦਾਸ ਜੀ ਮਹਾਰਾਜ ਸਾਧ ਸੰਗਤ ਜੀ ਅੱਜ ਆਪਣੀ ਵੀਡੀਓ ਦਾ ਵਿਸ਼ਾ ਹੈ ਜੇ ਕਿਸ ਦੇ ਸਿਰ ਤੇ ਕਰੋੜਾਂ ਦਾ ਕਰਜ਼ਾ ਹੈ 사త్సੰਗਤ ਜੀ ਉਹ ਇਸ ਸ਼ਬਦ ਦਾ ਜਾਪ 21 ਦਿਨ ਰੋਜ਼ 11 ਵਾਰ ਕਰਨਾ ਹੈ 사త్సੰਗਤ ਜੀ ਇਸ ਸ਼ਬਦ ਦਾ ਤੁਹਾਨੂੰ ਅੱਜ ਸਾਰੀ ਵਿਧੀ ਦੱਸਾਂਗੇ ਤੁਸੀਂ ਕਿਵੇਂ ਕਰਨਾ ਹੈ 사త్సੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸਤਨਾਮ ਸ਼ਿਰਵਾਹੀ ਗੁਰਜੀ ਹੰਤਨ ਬਾਬਾ ਦੀਪ ਸਿੰਘ ਜੀ ਲੈ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਬਣਿਆ ਰਵੇ ਸਾਧ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ ਤੁਹਾਨੂੰ ਅੱਜ ਸਾਰੀ ਵਿਧੀ ਵਾਰ ਦੱਸਾਂਗੇ ਕਿ ਇਸ ਸ਼ਬਦ ਦਾ ਜਾਪ ਤੁਸੀਂ ਕਦੋਂ ਤੇ ਕਿਵੇਂ ਕਰਨਾ ਹੈ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤੁਸੀਂ ਸਵੇਰੇ ਉੱਠ ਕੇ ਇਸਨਾਨ ਕਰਕੇ ਸੁੱਚੇ ਕੱਪੜੇ ਪਾਉਣੇ ਨੇ ਸਾਧ ਸੰਗਤ ਜੀ ਫਿਰ ਤੁਸੀਂ ਜਿੱਥੇ ਵੀ ਘਰ ਦੇ ਵਿੱਚ ਧੂਪ ਬੱਤੀ ਲਗਾਉਂਦੇ ਹੋ ਸਾਧ ਸੰਗਤ ਜੀ ਤੁਸੀਂ ਉੱਥੇ ਧੂਪ ਬੱਤੀ ਲਗਾਉਣੀ ਹੈ ਫਿਰ ਤੁਸੀਂ ਨੇ ਉੱਥੇ ਵਾਹਿਗੁਰੂ ਜੀ ਅੱਗੇ ਬੈਠ ਕੇ ਸਾਧ ਸੰਗਤ ਜੀ ਇਹ ਸ਼ਬਦ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਤੁਸੀਂ ਇੱਕ ਪਾਣੀ ਦਾ ਗਲਾਸ ਕੋਲ ਰੱਖਣਾ ਹੈ ਸਾਧ ਸੰਗਤ ਜੀ ਤੁਸੀਂ ਉਸ ਨੂੰ ਢੱਕ ਕੇ ਰੱਖਣਾ ਹੈ ਜਦੋਂ ਵੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ ਤਾਂ ਤੁਸੀਂ ਉਹ ਪਾਣੀ ਕੋਲ ਰੱਖਣਾ ਹੈ ਮੀਨਸ ਕਿ ਜਲ ਕੋਲ ਰੱਖਣਾ ਹੈ ਸਾਧ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ ਸਾਧ ਸੰਗਤ ਜੀ ਅੱਜ ਜੋ ਸ਼ਬਦ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ ਸਾਧ ਸੰਗਤ ਜੀ ਤੁਸੀਂ ਇਸ ਸ਼ਬਦ ਦਾ ਜਾਪ 21 ਦਿਨ ਰੋਜ਼ 11 ਵਾਰ ਕਰਨਾ ਹੈ ਸਾਧ ਸੰਗਤ ਜੀ ਤੁਹਾਡੇ ਸਿਰ ਤੇ ਕਿੰਨਾ ਵੀ ਕਰਜ਼ਾ ਹੋਵੇ ਵਾਹਿਗੁਰੂ ਜੀ ਕਿਰਪਾ ਕਰਨਗੇ ਤੁਹਾਡਾ ਕਰਜ਼ਾ ਉੱਤਰ ਜਾਵੇਗਾ ਕੋਈ ਨਾ ਕੋਈ ਰਸਤਾ ਵਾਹਿਗੁਰੂ ਜੀ ਵੱਲੋਂ ਬਣਾ ਦਿੱਤਾ ਜਾਵੇਗਾ ਸਾਧ ਸੰਗਤ ਜੀ ਬੜਾ ਹੀ ਸ਼ਰਧਾ ਦੇ ਨਾਲ ਇਕਾਗਰ ਚਿਤ ਹੋ ਕੇ ਇਸ ਸ਼ਬਦ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਤਾਂ ਜੋ ਬਾਬਾ ਜੀ ਤੱਕ ਤੁਹਾਡਾ ਕਰਿਆ ਹੋਇਆ ਜਾਪ ਪ੍ਰਵਾਨ ਹੋ ਸਕੇ ਸਾਤ ਸੰਗਤ ਜੀ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ ਸਾਤ ਸੰਗਤ ਜੀ ਤੁਹਾਡਾ ਕਰਜ਼ਾ ਉੱਤਰ ਜਾਵੇਗਾ ਤੁਹਾਡੀ ਜਾਨ ਵੀ ਸਖੌਲੀ ਹੋ ਜਾਵੇਗੀ ਸਾਤ ਸੰਗਤ ਜੀ ਆਓ ਗੁਣਪਾ ਚਵਦੀ ਸਾਂਝ ਪਾਉਂਦੇ ਹਾਂ ਪੜੀ ਜਾ ਤੂ ਮੇਰੇ ਵੱਲ ਹੈ ਤਾਂ ਕਿਆ ਮੋਹ ਚੰਦਾ तुद सब किच मैनो सौंपया जा तेरा बंदा लक्ष्मी टोटन आवई खाए खर्च रहंदा लक चुरासी मेदनी सब सेब करंदा ए बैरी मित्र सब कितिया ना मंगे मन्दा लेका कोई न पुछई जा हर बकशंदा आनन्द पेया सुख पाया मिल गुरु गोविंदा सब बे काज सवारिया जा तुद पाबंदा पड़ी जा तू मेरे बल है ता क्या मोचंदा ु सब किच मे सोपया जा ते बक्खमी टोटन आवर्चा ल चुरासी मेदनी सब सेब ए बैरी मित्र सब किम ਲੈ ਕਾ ਕੋਈ ਨ ਪੁੱਛਈ ਜਹਰ ਬਕਸ਼ੰਦਾ ਆਨੰਦ ਪਿਆ ਸੁਖ ਪਾਇਆ ਮਿਲ ਗੁਰੂ ਗੋਬਿੰਦ ਸਭੇ ਕਾਜ ਸਵਾਰਿਆ ਜਾਂ ਤੁਧ ਪਾਵੰਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਏ ਸੀ ਆਪਣਾ ਸ਼ਬਦ ਸਾਧ ਸੰਗਤ ਜੀ ਤੁਸੀਂ ਇਸ ਸ਼ਬਦ ਦਾ ਜਾਪ 21 ਦਿਨ ਲੋਚ 11 ਵਾਰ ਕਰਨਾ ਹੈ ਸਾਧ ਸੰਗਤ ਜੀ ਤੁਹਾਡੇ ਸਿਰ ਤੇ ਭਾਵੇਂ ਕਰੋੜਾਂ ਅਰਬਾਂ ਦਾ ਖਰਚਾ ਹੋਵੇ ਸਾਧ ਸੰਗਤ ਜੀ ਉਹ ਵੀ ਉੱਤਰ ਜਾਵੇਗਾ ਤੁਸੀਂ ਇਸ ਸ਼ਬਦ ਦਾ ਇੱਕ ਵਾਰ ਜਾਪ ਕਰਕੇ ਤੇ ਵੇਖੋ ਤੁਹਾਡਾ 21 ਦਿਨ ਦੇ ਵਿੱਚ ਵਿੱਚ ਸਾਧ ਸੰਗਤ ਜੀ ਕਰਜ਼ੇ ਤੋਂ ਕੋਈ ਨਾ ਕੋਈ ਜਰੂਰ ਤੁਹਾਨੂੰ ਰਸਤਾ ਲੱਭੇਗਾ ਤੁਹਾਡਾ ਕਰਜ਼ਾ ਉੱਤਰ ਜਾਵੇਗਾ ਤੁਸੀਂ ਵਾਈਗੁਰ ਜੀ ਤੇ ਭਰੋਸਾ ਰੱਖ ਕੇ ਇੱਕ ਵਾਰ ਇਕਾਗਰ ਚਿਤ ਹੋ ਕੇ ਵਾਈਗੁਰ ਜੀ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਤੁਹਾਨੂੰ ਦੱਸਿਆ ਹੈ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਕਰ ਸਕਦੇ ਹੋ ਜਾਂ ਤੁਸੀਂ ਸਵੇਰੇ 12 ਵਜੇ ਤੋਂ ਪਹਿਲਾਂ ਇਸ ਸ਼ਬਦ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਪਹਿਲਾਂ ਇਸ ਸ਼ਬਦ ਦੇ ਉਪਰੰਤ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਤੇ ਵਾਹਿਗੁਰੂ ਜੀ ਸਾਡਾ ਕਰਜ਼ਾ ਉਤਾਰ ਦਿਓ ਸਾਧ ਸੰਗਤ ਜੀ ਅਕਾ ਤੁਸੀਂ ਅਰਦਾਸ ਦੇ ਵਿੱਚ ਵੀ ਕਹਿਣਾ ਹੈ ਧੰਨ ਗੁਰੂ ਰਾਮਦਾਸ ਰੱਖਿਓ ਗਰੀਬ ਦੀ ਲਾਜ ਕਰਿਓ ਨਾ ਕਹੇ ਦਾ ਮੁਹਤਾਜ ਧੰਨ ਗੁਰੂ ਰਾਮਦਾਸ ਜੀ ਸਾਡਾ ਕਰਜ਼ਾ ਉਤਾਰ ਦਿਓ ਸਾਧ ਸੰਗਤ ਜੀ ਵਾਹਿਗੁਰੂ ਜੀ ਜਰੂਰ ਕਿਰਪਾ ਕਰਨੀ ਹੈ ਤੁਸੀਂ ਇੱਕ ਵਾਰ ਵਾਹਿਗੁਰੂ ਜੀ ਤੇ ਭਰੋਸਾ ਕਰਕੇ ਦੇਖੋ ਸਾਧ ਸੰਗਤ ਜੀ ਹੋਈਆਂ ਪੁੱਲਾ ਜੁਕਾਂ ਦੀ ਖਿਮਾ ਬਖਸ਼ਣੀ ਜੀ ਸਾਧ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ